ਰੰਗਾਂ ਦੇ ਰਚੇਤਾ ਮਹਾਨ ਚਿੱਤਰਕਾਰ ਸੋਭਾ ਸਿੰਘ ਦੀ ਅੱਜ ਅਠਾਈਵੀਂ ਬਰਸੀ ਹੈ। ਸੋਭਾ ਸਿੰਘ ਦੇ ਬਣਾਏ ਹੋਏ ਚਿੱਤਰ ਜੀਵਨ ਤੇ ਸੱਚਾਈ ਦੇ ਬਹੁਤ ਨੇੜੇ ਸਨ। ਉਹਨਾਂ ਗੁਰੂਆਂ, ਸੰਤਾਂ, ਰਿਸ਼ੀਆਂ, ਮੁਨੀਆਂ, ਪੀਰ ਪੈਗੰਬਰਾਂ, ਅਵਤਾਰਾਂ ਤੇ ਦੇਸ਼ ਭਗਤਾਂ ਦੇ ਚਿੱਤਰ ਰਚੇ। ਸ਼ਾਇਦ ਇਸੇ ਸੋਚ ਤੇ ਰੁਚੀ ਸਦਕਾ ਉਹਨਾਂ ਨੂੰ ਸੰਤ ਕਲਾਕਾਰ ਦਾ ਦਰਜਾ ਦਿੱਤਾ ਗਿਆ। ਸੋਭਾ ਸਿੰਘ ਨੇ ਸ੍ਰੀ ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਤੇਗ ਬਹਾਦਰ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਭਗਵਾਨ ਰਾਮਚੰਦਰ, ਕ੍ਰਿਸ਼ਨ ਜੀ, ਪ੍ਰਭੂ ਈਸਾ ਮਸੀਹ, ਹਜ਼ਰਤ ਮੀਆਂ ਮੀਰ ਅਤੇ ਭਗਤ ਰਵਿਦਾਸ ਜੀ ਦੇ ਧਾਰਮਿਕ ਚਿੱਤਰ ਬਣਾਏ। ਇਸ ਤੋਂ ਇਲਾਵਾ ਉਹਨਾਂ ਸੋਹਣੀ ਮਹੀਵਾਲ, ਲੈਲਾ ਮਜਨੂੰ, ਹੀਰ ਰਾਂਝਾ, ਸ਼ਾਹਜਹਾਂ ਤੇ ਬੇਗਮ ਮੁਮਤਾਜ਼ ਦੇ ਅਜਿਹੇ ਚਿੱਤਰ ਬਣਾਏ ਜੋ ਕਿ ਅੱਜ ਵੀ ਉਹਨਾਂ ਦੇ ਪਿਆਰ ਨੂੰ ਬਿਆਨ ਕਰਦਾ ਹੈ। ਸਿਆਸੀ ਨੇਤਾਵਾਂ ਦੀ ਗੱਲ ਕਰੀਏ ਤਾਂ ਲਾਲਾ ਲਾਜਪਤ ਰਾਏ, ਮਹਾਤਮਾ ਗਾਂਧੀ, ਪੰਡਿਤ ਜਵਾਹਰ ਲਾਲ ਨਹਿਰੂ ਦੇ ਵੀ ਚਿੱਤਰਕਾਰ ਰਚੇ ਗਏ ਅਤੇ ਆਪਣੀ ਵੱਖਰੀ ਪਛਾਣ ਬਣਾਈ, ਜਿਸ ਲਈ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਕੇਂਦਰ ਸਰਕਾਰ ਨੇ ਸੋਭਾ ਸਿੰਘ ਨੂੰ ਪਦਮ ਸ਼੍ਰੀ ਅਵਾਰਡ ਦਾ ਸਨਮਾਨ ਵੀ ਦਿੱਤਾ, ਪਰ ਉਹਨਾਂ ਹਰਮੰਦਰ ਸਾਹਿਬ ਵਿਖੇ ਹੋਏ ਆਪਰੇਸ਼ਨ ਬਲੂ ਸਟਾਰ ਦੇ ਵਜੋਂ ਇਹ ਅਵਾਰਡ ਵਾਪਸ ਕਰ ਦਿੱਤਾ। ਬਾਈ ਅਗਸਤ ਉੱਨੀ ਸੌ ਛਿਆਸੀ ਨੂੰ ਸੋਭਾ ਸਿੰਘ ਨੇ ਦੁਨੀਆ ਨੂੰ ਅਲਵਿਦਾ ਕਿਹਾ ਸੀ। ਉਨੱਤੀ ਨਵੰਬਰ ਉੱਨੀ ਸੌ ਇੱਕ ਨੂੰ ਸੋਭਾ ਸਿੰਘ ਦਾ ਜਨਮ ਹੋਇਆ ਸੀ। ਜੀਵਨ ਦੀ ਸੱਚਾਈ ਪੇਸ਼ ਕਰਦੇ ਹੋਏ ਹੀ ਉਹ ਆਪਣੇ ਚਿੱਤਰ ਬਣਾਉਂਦੇ ਸਨ ਅਤੇ ਇੱਕ ਹੈੱਡ ਡਰਾਫਟਮੈਨ ਵਜੋਂ ਆਰਾਮਦੇਹ ਨੌਕਰੀ ਛੱਡ ਕੇ ਉਹਨਾਂ ਅੰਮ੍ਰਿਤਸਰ ਦੇ ਵਿਖੇ ਆਪਣਾ ਆਰਟ ਸਟੂਡੀਓ ਸਥਾਪਿਤ ਕੀਤਾ।